ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਹੜੇ ਮੁੰਡੇ ਪਲੱਸ ਟੂ ਕਰ ਲੈਂਦੇ ਆ ਤੇ ਉਹ ਵਿਦੇਸ਼ ਜਾਣਾ ਚਾਹੁੰਦੇ ਜਾਂ ਇੱਥੇ ਆਪਣੇ ਚੰਗੇ ਕੰਮਕਾਰ ਕਰਨਾ ਚਾਹੁੰਦੇ, ਆਪਣੇ ਭਵਿੱਖ ਨੂੰ ਉਜਵਲ ਬਣਾਉਣਾ ਚਾਹੁੰਦੇ ਆ, ਉਹ ਵੀਰ ਇਹ ਵੀਡੀਓ ਜ਼ਰੂਰ ਸੁਣਿਓ। ਜੇ ਉਹ ਇਹ ਕੰਮ ਕਰ ਲੈਣਗੇ ਨਾ, ਤੇ ਟਰੰਪ ਭਾਵੇਂ ਅੱਡੀਆਂ ਤੱਕ ਜ਼ੋਰ ਲਾ ਲੇ, ਉਹ ਅਮਰੀਕਾ 'ਚੋਂ ਜਾਂ ਸਾਨੂੰ ਕੈਨੇਡਾ 'ਚੋਂ, ਇੰਗਲੈਂਡ 'ਚੋਂ ਕਿਤੋਂ ਵੀ ਬਾਹਰ ਨਹੀਂ ਕੱਢ ਸਕਦਾ। ਹਾਂਜੀ ਦੋਸਤੋ, ਆਪਾਂ ਗੱਲ ਕਰਦੇ ਹਾਂ ਸਕਿੱਲ ਦੀ, ਕਿੱਤਾ ਮੁਖੀ ਹੁਨਰ ਦੀ। ਤੁਹਾਡੇ ਕੋਲ ਕਿਹੜੀ ਸਕਿੱਲ ਵਾ, ਕਿਹੜਾ ਹੁਨਰ ਵਾ, ਜਿਵੇਂ technical skill, soft skill, communication skill, ਅਗਾੜੀ ਇਹਨਾਂ ਦੀਆਂ ਵੀ ਵੱਖ-ਵੱਖ ਕਿਸਮਾਂ। ਤੁਸੀਂ ਕਿਸੇ ਵੀ ਸਕਿੱਲ ਦੇ ਵਿੱਚ ਹੁਨਰਮੰਦ ਹੋਵੋਗੇ ਤਾਂ ਇਹ ਦੇਸ਼ ਤੁਹਾਨੂੰ ਆਪ ਸੱਦਣਗੇ, ਕੋਲੋਂ ਜਹਾਜ਼ ਦੀ ਟਿਕਟ ਵੀ ਦੇਣਗੇ ਤੇ ਚੰਗੀ ਤਨਖਾਹ ਵੀ ਦੇਣਗੇ। ਪਹਿਲਾਂ ਕੀ ਹੁੰਦਾ ਸੀ, ਜਦੋਂ ਅਮਰੀਕਾ, ਕੈਨੇਡਾ ਵਰਗੇ ਵਿਕਸਿਤ ਦੇਸ਼ ਡਿਵੈਲਪਮੈਂਟ ਕਰ ਰਹੇ ਸੀ ਨਾ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਲੇਬਰ ਦੀ ਲੋੜ ਸੀ। ਉਦੋਂ ਟੈਕਨੋਲੋਜੀ ਇੰਨੀ ਐਡਵਾਂਸ ਨਹੀਂ ਸੀ। ਅੱਜ ਤੋਂ ਤਿੰਨ ਸਦੀਆਂ ਪਹਿਲਾਂ ਕਾਲੇ ਲੋਕਾਂ ਨੂੰ ਗੁਲਾਮ ਬਣਾ ਕੇ ਅਮਰੀਕਾ ਖੜਦਾ ਹੁੰਦਾ ਸੀ ਲੇਬਰ ਕਰਾਉਣ। ਅੱਜ ਤੇ ਆਪਾਂ ਕਰੋੜ ਪੰਜਾਹ ਲੱਖ ਲਾ ਕੇ ਆਪ ਜਾਂਦੇ ਹਾਂ ਨਾ ਲੇਬਰ ਕਰਨ। ਕੋਈ ਮੌਕਾ ਸੀ ਕਿ ਇੱਥੋਂ ਬੰਦੇ ਖੜੇ ਜਾਂਦੇ ਸੀ ਉੱਥੇ, ਕਿਉਂਕਿ ਉਦੋਂ ਉਹ ਡਿਵੈਲਪ ਹੋ ਰਿਹਾ ਸੀ ਦੇਸ਼। ਹੁਣ ਉਹ ਪੂਰਨ ਤੌਰ 'ਤੇ ਡਿਵੈਲਪ ਹੋ ਚੁੱਕੇ ਆ। ਹੁਣ ਉੱਥੇ ਟੈਕਨੋਲੋਜੀ ਕੰਮ ਕਰਦੀ ਆ। ਹੁਣ ਇਨਸਾਨੀ ਤਾਕਤ ਦੀ ਨਹੀਂ ਉਹਨਾਂ ਨੂੰ ਜ਼ਰੂਰਤ, ਹੁਣ ਉਹਨਾਂ ਨੂੰ ਉਹਨਾਂ ਬੰਦਿਆਂ ਦੀ ਜ਼ਰੂਰਤ ਆ ਜਿਹੜੇ ਉਹਨਾਂ ਦੀਆਂ ਮਸ਼ੀਨਾਂ ਠੀਕ ਕਰਨ। ਸਮਝ ਗਏ ਨਾ ਤੁਸੀਂ ਮੇਰੀ ਗੱਲ? ਸਕਿੱਲ ਕਿੰਨੀ ਪ੍ਰਕਾਰ ਦੀਆਂ ਹੁੰਦੀਆਂ, ਲਾਗਲੀ I T I 'ਚ ਜਾਇਓ, ਜਿਹੜੀ ਵੀ ਤੁਹਾਡੇ ਸ਼ਹਿਰ ਪਿੰਡ ਲਾਗੇ I T I, ਉੱਥੇ ਜਾ ਕੇ ਪਤਾ ਕਰਿਓ। ਜੇ ਆਪਾਂ ਆਖੀਏ ਕਿ ਹੁਣ ਲੇਬਰ ਕਰਨ ਇਹਨਾਂ ਦੇਸ਼ਾਂ 'ਚ ਜਾਣਾ, ਉਹਨਾਂ ਨੂੰ ਜ਼ਰੂਰਤ ਨਹੀਂ। ਹਾਂ, ਜੇ ਤੁਸੀਂ ਕਿਸੇ ਕਿੱਤਾ ਮੁਖੀ ਦੇ ਮਾਹਰ ਜੇ, ਆਪਣੀ ਉਹ ਫਾਈਲ ਲਾਓ ਅੰਬੈਸੀ 'ਚ, ਤੁਹਾਨੂੰ ਝਟਪਟ ਵੀਜ਼ਾ ਮਿਲੂਗਾ। ਜ਼ਰੂਰੀ ਨਹੀਂ ਕਿ ਤੁਸੀਂ ਡਾਕਟਰ, ਇੰਜੀਨੀਅਰ ਹੀ ਜੇ, ਸਾਰਿਆਂ ਨੂੰ ਰੱਬ ਨੇ ਇੱਦਾਂ ਦੇ ਦਿਮਾਗ ਨਹੀਂ ਕਿ ਉਹ ਜ਼ਿਆਦਾ ਪੜ੍ਹ ਸਕਣ। ਜੇ ਡਾਕਟਰ, ਇੰਜੀਨੀਅਰ ਡਾਕਟਰ ਇੰਜੀਨੀਅਰ ਬਣ ਸਕਦੇ ਆ ਨਾ, ਤੇ ਜਿਹੜਾ ਮਕੈਨੀਕਲ ਹੁੰਦਾ ਵਾ ਬੰਦਾ, ਫਰਜ਼ ਕਰੋ ਟਰੱਕ ਦਾ ਟਾਇਰ ਖੋਲ੍ਹ ਕੇ ਤੇ ਉਹਨੂੰ ਪੈਂਚਰ ਲਾਉਣਾ, ਤੇ ਡਾਕਟਰ ਤੇ ਇੰਜੀਨੀਅਰ ਨੂੰ ਕਿਉਂ ਲਾ ਕੇ ਵਿਖਾ ਦੇ ਡਾਕਟਰ ਜਾਂ ਉਹਨੂੰ ਪੈਂਚਰ ਲਾ ਕੇ, ਡਾਕਟਰ ਟੀਕਾ ਹੀ ਲਾ ਸਕਦਾ। ਸੋ ਭਰਾਓ, ਰੱਬ ਨੇ ਸਾਰਿਆਂ ਲਈ ਰਾਹ ਰੱਖੇ ਆ, ਪਰ ਲੋੜ ਆ ਸਾਨੂੰ ਮਿਹਨਤ ਕਰਨ ਦੀ। ਸਾਨੂੰ ਚੰਗੀ ਸਲਾਹੀਅਤ ਨਹੀਂ ਕੋਈ ਦਿੰਦਾ। ਬਾਰਾਂ ਕਰਨ ਤੋਂ ਬਾਅਦ ਮੁੰਡੇ ਜਾਂ ਭਰਤੀ ਵੇਖਣੀ ਸ਼ੁਰੂ ਕਰ ਦਿੰਦੇ ਤੇ ਜਾਂ ਆਹ ਜਿਹੜਾ ਰੁਝਾਨ ਸੀ ਬਾਹਰ ਦਾ ਕੰਮ ਕਰ ਦਿੰਦੇ ਸੀ ਸ਼ੁਰੂ। ਹੁਣ ਇਹਨਾਂ ਬਾਰੇ ਹੁਣ ਤੁਹਾਨੂੰ ਚੰਗੀ ਤਰ੍ਹਾਂ ਗਿਆਨ ਹੋ ਗਿਆ। ਉਹਨਾਂ ਦੇਸ਼ਾਂ ਨੇ ਦੱਸਤਾ ਕਿ ਸਾਨੂੰ ਭਾਈ ਲੇਬਰ ਦੀ ਨਹੀਂ ਜ਼ਰੂਰਤ, ਸਾਡੇ ਕੋਲ ਹੈਗੀ ਆ, ਸਾਡੇ ਕੋਲ ਉਹ ਬੰਦੇ ਆਓ ਜਿਨ੍ਹਾਂ ਨੂੰ ਸਕਿੱਲ ਆਉਂਦੀ, ਕੋਈ ਕੋਈ ਕਿੱਤਾ ਮੁਖੀ 'ਚ ਉਹ ਹੁਨਰ ਰੱਖਦੇ। ਤੁਸੀਂ ਇਲੈਕਟ੍ਰੀਸ਼ਨ ਦੀ I T I ਕਰ ਲਓ, ਡੀਜ਼ਲ ਮਕੈਨਿਕ ਦੀ ਕਰ ਲਓ, ਕਿੰਨੀ ਤਰ੍ਹਾਂ ਦੇ ਕੋਰਸ I T I ਕਰਾਉਂਦੀ, ਬਾਰਾਂ ਜਮਾਤਾਂ ਕਰਕੇ ਕਰ ਲਓ। ਜੇ ਤੁਸੀਂ ਵਿਦੇਸ਼ ਨਹੀਂ ਵੀ ਨਾ ਜਾਣਾ, ਇੱਥੇ ਵੀ ਚੰਗੀ ਰੋਟੀ ਰੋਜੀ ਤੁਸੀਂ ਕਮਾ ਸਕਦੇ ਆ। ਪਰ ਅਸੀਂ ਚਾਹੁੰਦੇ ਕਿ ਝਟਪਟ ਅਮੀਰ ਕਰੋੜਾਂਪਤੀ ਹੋ ਜਾਈਏ। ਦੋਸਤੋ, ਸਾਡੇ ਤੇ ਗੁਰੂ ਦਾ ਹੀ ਸਿਧਾਂਤ, ਪਹਿਲਾਂ ਸੇਵਾ ਫੇਰ ਮੇਵਾ। ਕੰਮ ਹਮੇਸ਼ਾ ਹੀ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਜਿਹੜਾ ਤਰੱਕੀ ਕਰੇ ਉਹੋ ਹੀ ਵਧਿਆ ਫੁੱਲਿਆ ਰਹਿੰਦਾ। ਜਿਹੜਾ ਵੱਡੀ ਚੀਜ਼ ਪਹਿਲਾਂ ਮਿਲ ਜੇ ਉਹ ਸੰਭਾਲੀ ਨਹੀਂ ਜਾਂਦੀ, ਕਿਉਂਕਿ ਉਹ ਕਿੱਦਾਂ ਬਣਦੀ, ਉਹਦੇ ਪਿੱਛੇ ਕਿੰਨਾ ਚੀਜ਼ਾਂ ਦੀ ਮਿਹਨਤ ਲੱਗੀ, ਕੀ ਕੁਛ ਲੱਗਾ, ਇਹ ਸਾਨੂੰ ਨਹੀਂ ਪਤਾ ਹੁੰਦਾ, ਉਹ ਛੇਤੀ ਖੁਰ ਜਾਂਦੀ। ਸੋ ਦੋਸਤੋ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਕਿੱਲ 'ਚ ਤੁਸੀਂ ਮਹਾਰਤ ਰੱਖਦੇ ਜੇ, ਤੁਹਾਨੂੰ ਕੋਈ ਦੇਸ਼ ਉੱਥੋਂ ਐ ਕੰਨੋਂ ਫੜ ਕੇ ਕੱਢ ਨਹੀਂ ਸਕਦਾ। ਪਰ ਜੇ ਆਪਾਂ ਸਿਰਫ ਇਹੋ ਹੀ ਰਾਹ ਰੱਖਿਆ ਕਿ ਏਜੰਟਾਂ ਨੂੰ ਪੈਸੇ ਦੇ ਕੇ ਬਾਰਡਰ ਟੱਪ ਕੇ ਉੱਥੇ ਲੇਬਰ ਕਰਨ ਜਾਣੀ, ਲੇਬਰ ਵੱਲੋਂ ਸਤਿ ਸ੍ਰੀ ਅਕਾਲ ਆ। ਹਾਂ, ਜੇ ਤੁਹਾਨੂੰ ਕੋਈ ਸਕਿੱਲ ਆਉਂਦੀ, ਕੋਈ ਕਿਸੇ ਕਿੱਤੇ 'ਚ ਤੁਸੀਂ ਮਾਹਰ ਜੇ, ਤੁਸੀਂ ਡੀਜ਼ਲ ਦਾ ਮਕੈਨਿਕ ਜੇ ਇੰਜਣ ਦੇ, ਤਾਂ ਵੀ ਤੁਹਾਨੂੰ ਉੱਥੇ ਕੰਮ ਮਿਲ ਜੂ, ਇੱਥੇ ਵੀ ਮਿਲ ਜੂ। ਕਿੰਨੀਆਂ ਆਹ ਜਿਹੜੀਆਂ ਆਪਣੀਆਂ ਖੁੱਲ੍ਹੀਆਂ ਹੁੰਦੀਆਂ ਵਾ ਕਾਰਾਂ ਦੇ ਸਟੋਰ ਜਿਨ੍ਹਾਂ ਨੂੰ ਆਂਹਦੇ ਆ, ਉਹਨਾਂ ਬਾਹਰ ਲਿਖ ਕੇ ਲਾਇਆ ਨਹੀਂ, ਫਲਾਨੇ ਮਕੈਨੀਕਲ ਦੀ ਸਾਨੂੰ ਲੋੜ, ਫਲਾਨੇ ਦੀ ਲੋੜ ਆ, ਲੁਧਿਆਣੇ ਕਿੰਨਿਆਂ 'ਚ ਲੱਗਾ ਲਿਖ ਕੇ, ਪਰ ਸਾਡੇ ਬੰਦੇ ਕਰਦੇ ਨਹੀਂ ਗੇ। ਜ਼ਰੂਰ ਦੋਸਤੋ ਧਿਆਨ ਦਿਓ, ਹਰ ਇੱਕ ਬੰਦੇ 'ਚ ਕੋਈ ਨਾ ਕੋਈ ਹੁਨਰ ਹੁੰਦਾ, ਪਰ ਗੱਲ ਆ ਗਈ ਉਹਨੂੰ ਪ੍ਰਗਟ ਕਰਨ ਦੀ। ਸੋ ਮੇਰੇ ਦੋਸਤੋ, ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲੰਬੀ ਹੋ ਜਾਣੀ, ਫੇਰ ਪਾਵਾਂਗੇ ਦੂਜਾ ਪਾਰਟ। ਸਤਿ ਸ੍ਰੀ ਅਕਾਲ।